ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਸ ਤਰ੍ਹਾਂ ਕਿ ਆਪਾਂ ਪਰਸੋਂ ਲੈ ਕੇ ਆਂਦਾ ਸੀ ਇੱਕ ਰੈਸਕਿਊ ਕਰਕੇ, ਅ, ਅ, ਇਹ ਸੀਗਾ ਸਪੈਕਟੀਕਲ ਕੋਬਰਾ, ਜਿਹਦੇ ਕਾਫੀ ਸੱਟਾਂ ਸੀਗਾ, ਇੰਜਰਡ ਸੀਗਾ, ਤੇ ਆਪਾਂ ਕਾਫੀ ਟ੍ਰੀਟਮੈਂਟ ਦਿੱਤਾ ਘਰੇ ਯਾਰ, ਤੇ ਬੀਟਾਡੀਨ ਵਗੈਰਾ ਵੀ ਲਗਾਇਆ, ਟਕੋਰ ਵੀ ਕੀਤੀ ਆ, ਯਾਨੀ ਕਿ ਗਰਮ ਕੱਪੜਾ ਲੈ ਕੇ ਮੂੰਹ ਫੜ ਕੇ ਕ- ਗਰਮ ਕੱਪੜੇ ਨਾਲ, ਪਰ ਨਹੀਂ, ਯਾਨੀ ਕਿ ਬਚਾ ਨਹੀਂ ਆਪਾਂ ਪਾਏ ਇਹਨੂੰ, ਕਿਉਂਕਿ ਇੰਜਰਡ ਬਹੁਤ ਜ਼ਿਆਦਾ ਕਰ ਦਿੱਤਾ ਸੀਗਾ। ਆਹ ਚੀਜ਼ਾਂ ਸਾਰੀਆਂ ਸੁੱਜੀਆਂ ਹੋਈਆਂ ਸੀ, ਆਹ ਚੀਜ਼ ਟੁੱਟੀ ਹੋਈ ਸੀਗੀ। ਤੇ ਆਹ ਦੇਖੋ, ਮੈਂ ਤੁਹਾਨੂੰ ਦਿਖਾਣਾ, ਆਹ ਦੇਖੋ, ਸੱਟਾਂ ਬਹੁਤ ਜ਼ਿਆਦਾ ਮਾਰੀਆਂ ਹੋਈਆਂ ਸੀ ਇੱਥੇ। ਆਹ ਸਾਰੀਆਂ ਸੱਟਾਂ ਨੇ। ਆਹ ਵੇਖੋ, ਬਲੱਡ ਕਿੰਨਾ ਚੋ ਰਿਹਾ ਨਾ ਹਲੇ ਵੀ। ਇੱਧਰ ਦੇਖੋ,
ਇਹਦੇ ਵੀ ਖੂਨ ਵਗ
ਹਲੇ ਵੀ ਖੂਨ ਆ ਰਿਹਾ, ਤੇ ਬਚਾ ਨਹੀਂ ਪਾਏ ਵੀਰੇ, ਸੌਰੀ ਆ। ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਸੀ, ਚਾਰ ਦਿਨ ਲਈ, ਪੂਰਾ ਚਾਰ ਦਿਨ ਇਹਦੇ ਤੇ ਲਾਏ ਆ, ਤਿੰਨ ਦਿਨ ਵੀ ਇਹਨੂੰ ਬਚਾ ਲਈਏ, ਪਰ ਨਹੀਂ ਬਚਾ ਪਾਏ। ਤੇ ਹੁਣ ਆਪਾਂ ਇਹਨੂੰ ਕੱਟਿਓ ਮਾੜਾ ਜਿਹਾ ਤਰੀਕੇ ਨਾਲ ਇਹਨੂੰ ਦਫਨਾ ਰਹੇ ਆ, ਕਿਉਂਕਿ ਇਹ ਅਗਰ ਕੁੱਤੇ ਨੇ ਵੀ ਖਾ ਲਿਆ ਜਾਂ ਕਿਸੇ ਜਾਨਵਰ ਦੇ ਮੂੰਹ 'ਚ ਲੱਗ ਗਿਆ ਤੇ ਸ਼ਾਇਦ ਉਹਦੇ ਲਈ ਵੀ ਹ- ਗਲਤ ਹੈ ਤੇ ਆਪਣੇ ਲਈ ਵੀ ਗਲਤ ਹੈ। ਹੁਣ ਇਹਨੂੰ ਪੂਰੇ ਪ੍ਰੋਪਰ ਤਰੀਕੇ ਨਾਲ ਇਹਨੂੰ ਆਪਾਂ ਦਫਨਾਣਾ ਕਿ ਕਿਸ ਤਰ੍ਹਾਂ ਦਫਨਾਣਾ ਦੇਖ ਲਿਓ। ਕਾਫੀ ਕਾਫੀ ਲੋਕ ਇਦਾਂ ਹੀ ਸੁੱਟ ਜਾਂਦੇ ਹੁੰਦੇ ਨੇ ਰਾਸਤਿਆਂ ਦੇ ਵਿੱਚ ਚੀਜ਼ਾਂ ਨੂੰ, ਪਰ ਇਹ ਚੀਜ਼ਾਂ ਇਸ ਤਰ੍ਹਾਂ ਸੁੱਟਣ ਵਾਲੀਆਂ ਨਹੀਂ ਹੁੰਦੀਆਂ। ਹੁਣ ਮੈਂ ਤੁਹਾਨੂੰ ਪ੍ਰੋਪਰ ਦੱਸ ਦੇਣਾ, ਇਹਦੇ ਨਾਲ ਬਾਡੀ ਛੇਤੀ ਗਲ ਜਾਣੀ ਇਹਦੀ ਤੇ ਸਮੈਲ ਵੀ ਘੱਟ ਆਏਗੀ। ਜੇ ਸਮੈਲ ਘੱਟ ਆਏਗੀ ਤੇ ਉਹਦੇ ਨਾਲ ਤੁਹਾਨੂੰ ਵੀ ਫਾਇਦਾ, ਸਾਨੂੰ ਵੀ ਫਾਇਦਾ, ਕਿਉਂਕਿ ਇਹਦੇ ਨਾਲ ਕੁੱਤਾ ਇਹਦੇ ਕੋਲ ਨਹੀਂ ਆਏਗਾ, ਨਮਕ ਦੇ ਕੋਲ ਨਹੀਂ ਆਏਗਾ, ਛੇਤੀ ਗਲ ਜੇਗਾ। ਤੇ ਉਹਦੇ ਨਾਲ ਫਰਕ ਕੀ ਪੈਣਾ ਕਿ ਆਪਾਂ ਕਿਸੇ ਦਾ ਨੁਕਸਾਨ ਨਹੀਂ ਚਾਹੁੰਦੇ। ਜੇ ਕੁੱਤੇ ਨੇ ਖਾ ਲਿਆ ਤਾਂ ਵੀ ਕਿਸੇ ਨਾ ਕਿਸੇ ਦਾ ਨੁਕਸਾਨ ਹੋ ਜਾਏਗਾ, ਜੇ ਕਿਸੇ ਹੋਰ ਜਾਨਵਰ ਨੇ ਪੱਟ ਲਿਆ ਉਹ ਵੀ ਨੁਕਸਾਨ ਹੈ। ਹੁਣ ਤੁਹਾਡੇ ਸਾਹਮਣੇ ਪ੍ਰੋਪਰਲੀ ਆਪਾਂ ਇਹਨੂੰ ਕਵਰ ਅਪ ਕਰ ਦਿੱਤਾ ਆ, ਤੇ ਲਓ ਜੀ, ਖਤਮ ਕੰਮ। ਪਰ ਫਿਰ ਵੀ ਇੱਕ ਇਨਫੋਰਮੇਸ਼ਨ ਜ਼ਰੂਰੀ ਆ ਮੇਰੇ ਵੀਰੋ, ਕਿਤੇ ਵੀ ਅਗਰ ਕਿਤੇ ਤੁਹਾਨੂੰ ਦਿਸਦਾ ਯਾਰ ਇਹ ਬੇਜ਼ੁਬਾਨ, ਇਹਨਾਂ ਨੂੰ ਸੱਟ ਵੱਜਦੀ ਆ ਮੇਰਾ ਵੀਰ, ਓਨੀ ਹੀ ਦਰਦ ਹੁੰਦੀ ਜਿੱਦੀ ਆਪਾਂ ਨੂੰ ਦਰਦ ਹੁੰਦੀ ਆ, ਪਰ ਕਦੇ ਵੀ ਇਹਨੂੰ ਮਾਰੋ ਨਾ ਯਾਰ। ਹਾਂ ਠੀਕ ਆ, ਨਹੀਂ ਤੁਹਾਡਾ ਤੁਹਾਡਾ ਡਰ- ਤੁਹਾਨੂੰ ਤੁਹਾਡਾ ਡਰ ਬਣਿਆ ਹੋਇਆ ਤੇ ਤੁਸੀਂ ਕਿਸੇ ਨੂੰ ਬੁਲਾ ਸਕਦੇ ਹੋ ਜਾਂ ਤੁਸੀਂ ਪਾਸੇ ਹੋ ਕੇ ਕਿਸੇ ਨੂੰ ਬੁਲਾ ਕੇ ਬਾਹਰ ਕਢਵਾ ਸਕਦੇ ਹੋ, ਪਰ ਪਲੀਜ਼ ਇਹਨੂੰ ਮਾਰਨ ਦੀ ਨਾ ਯਾਰ, ਮਾਰਨ ਦੀ ਹਿੰਮਤ ਨਾ ਕਰਿਆ ਕਰੋ। ਵੇਖਿਆ ਨਹੀਂ ਜਾਂਦਾ ਯਾਰ, ਕਿੱਡੀ ਸੋਹਣੀ ਚੀਜ਼ ਸੀਗੀ, ਕਾਫੀ ਅੱਛਾ ਸੀਗਾ, ਕਾਫੀ ਪਲਿਆ ਹੋਇਆ ਸੀਗਾ।
ਬਹੁਤ ਸੋਹਣਾ,
ਇਹ ਕੀ ਕਹਿ ਰਿਹਾ ਸੀ ਕਿਸੇ ਨੂੰ? ਉਹਨਾਂ ਨੇ ਉਹਨਾਂ ਨੂੰ ਕੁਝ ਕਿਹਾ ਵੀ ਨਹੀਂ ਇਹਨੂੰ, ਸਿਰਫ ਆਇਆ ਹੀ ਸੀਗਾ, ਯਾਨੀ ਕਿ ਗੇਟ ਦੇ ਬਾਹਰ ਸੀਗਾ, ਉਹਨਾਂ ਨੇ ਭਜਾਤਾ, ਚਲਾ ਗਿਆ। ਫਿਰ ਮਾਰਨਾ ਸ਼ੁਰੂ ਕਰਤਾ, ਮਾਰ ਕੇ ਤੇ ਦੱਬ ਦਿੱਤਾ। ਉਹ ਦੱਬਣ ਤੋਂ ਬਾਅਦ ਫਿਰ ਆ ਗਿਆ ਬਾਹਰ, ਕਿਉਂਕਿ ਹਲੇ ਹੈਗੇ ਸੀਗੇ ਇਹਦੇ 'ਚ, ਪਰ ਹੁਣ ਨਹੀਂ, ਹੁਣ ਬਿਲਕੁਲ ਖਤਮ ਹੈ। ਚੈਨਲ ਮੇਰਾ ਇੰਸਟਾਗ੍ਰਾਮ ਤੇ ਸਿੰਘ ਵਰਸਿਸ ਸਨੇਕ ਆ। ਨੰਬਰ ਮੇਰਾ ਅਠਾਨਵੇਂ ਸੱਤ ਸੌ ਤਰੇਹਠ ਚੁਤਾਲੀ ਚਾਰ ਸੌ ਵੀਹ ਆ। ਠੀਕ ਹੈ ਜੀ, ਜਦੋਂ ਮਰਜ਼ੀ ਕਾਲ ਕਰੋ। ਓਨਲੀ ਫੋਰ ਪੈਟਰੋਲ ਦਾ ਖਰਚਾ ਲੱਗਦਾ, ਹੋਰ ਕੁਝ ਵੀ ਨਹੀਂ।
ਜੇ ਵਿਜ਼ਿਟ ਕਰਵਾਉਣੀ ਹੈ ਜਾਂ ਉੱਦਾਂ ਪਤਾ ਲੱਗਦਾ ਦੇਖ ਲੈਂਦੇ ਆ। ਸਿਰਫ ਤੇ ਸਿਰਫ ਵਿਜ਼ਿਟ ਦੇ ਪੈਸੇ ਆ ਵੀ ਆਪਾਂ ਆਉਣ ਜਾਣ ਕਿੱਦਾਂ ਕਰਨਾ, ਹੋਰ ਕੋਈ ਪੇਮੈਂਟ ਨਹੀਂ ਲਈਦੀ। ਪੁੱਛ ਸਕਦੇ ਹੋ ਅਗਰ ਤੁਸੀਂ ਜਿੰਨਾ ਘਰੋਂ ਨਿਕਲਿਆ ਸੀ ਉਹਨਾਂ ਨੂੰ ਵੀ ਪੁੱਛ ਸਕਦੇ ਹੋ ਕੀ ਲਿੱਤਾ ਉਹਨਾਂ ਤੋਂ। ਕਈ ਚੀਜ਼ਾਂ ਇਦਾਂ ਦੀਆਂ ਕਰ, ਕਈ ਲੋਕ ਵੀ ਇਦਾਂ ਕਰਦੇ ਨੇ ਵੀ ਸ਼ਾਇਦ ਪੇਮੈਂਟ ਲੈਂਦੇ ਹੋਣਗੇ, ਪਰ ਪੇਮੈਂਟ ਪੇਮੈਂਟ ਦਾ ਕੋਈ ਸੀਨ ਨਹੀਂ ਹੈ। ਬਸ ਇਹ ਸੇਵਾ ਹੀ ਆ, ਦਿਲ ਨੂੰ ਲੱਗੀ ਹੋਈ ਹੈ, ਜੋ ਤੀਹ ਸਾਲਾਂ ਤੋਂ ਕਰਦਾ ਆ ਰਿਹਾ। ਇਹਦੇ ਲਈ ਬਹੁਤ ਦੁੱਖ ਆ। ਤੀਹ ਸਾਲਾਂ ਇਹ ਦੂਜਾ ਤੀਜਾ ਚਾਂਸ ਹੈ ਵੀ ਜਿੱਦਾਂ ਇਹ ਇਸ ਤਰ੍ਹਾਂ ਕਿਸੇ ਕਿਸੇ ਦੀ ਇੰਸਟੈਂਟਲੀ ਡੈਥ ਕਰਤੀ ਆ, ਮਾਰ ਦਿੱਤਾ। ਚਲੋ ਠੀਕ ਹੈ ਭਾਜੀ, ਓਕੇ।